ਲਓ ਵੀ ਮਿੱਤਰੋ, ਆ ਜਿਹੜੀਆਂ ਗਾਵਾਂ ਵਹਿੜਾਂ ਵੇਖ ਰਹੇ ਆ ਲਾਡੀ ਗਰੇਵਾਲ ਦੀਆਂ, ਸਾਰੀਆਂ ਹੀ ਸੇਲ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਝੋਟੀਆਂ ਤਾਜ਼ੀਆਂ ਸੂਈਆਂ, ਅੱਠ ਨੌ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਇੱਕ ਜਰਸੀ ਤੇ ਸਾਹੀਵਾਲ ਦਾ ਮਿਕਸ ਜਿਹਾ, ਦੂਜੀਆਂ ਸਾਰੀਆਂ ਪਿਓਰ ਜਰਸੀ ਆ, ਸਾਰੀਆਂ ਹੀ ਸੇਲ ਆ। ਆ ਦੁੱਧ ਪਿਆ ਜੂ ਤੇਰਾਂ ਚੌਦਾਂ ਕਿਲੋ, ਤਾਜ਼ੀ ਸੂਈ ਆ, ਦਸ ਕਿਲੋ ਗਿਆਰਾਂ ਬੌਲੀ ਹੋਊਗੀ, ਦੇ ਦੇਣੀ ਆ ਅਠਤਾਲੀ ਹਜ਼ਾਰ ਦੀ। ਆ ਗੱਭਣ ਆ ਕੱਲੀ, ਦੂਜੀਆਂ ਸਾਰੀਆਂ ਸੂਈਆਂ, ਪੰਦਰਾਂ ਸੋਲਾਂ ਕਿਲੋ ਦੁੱਧ ਪਿਆ ਜੂ, ਚਾਰਾਂ ਕੁ ਦਿਨਾਂ ਦੇ ਆਸੇ-ਪਾਸੇ ਸੂਪੂ ਆ। ਲਾਡੀ, ਕਿੰਨੇ ਦੇਣੀ ਆ ਆਹ?
ਇਹ ਬਾਈ ਚਾਲੀ ਹਜ਼ਾਰ ਦੀ।
ਇਹ ਚਾਲੀ ਹਜ਼ਾਰ ਦੀ।
ਪੰਦਰਾਂ ਸੋਲਾਂ ਕਿਲੋ ਵਾਲੀ ਆ।
ਹਾਂ, ਆ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ, ਦੁੱਧ ਪੰਜ ਛੇ ਕਿਲੋ ਹੈਗਾ, ਦੇ ਦੇਣੀ ਤੀਹ ਹਜ਼ਾਰ ਦੀ।
ਆ ਸੈਂਤੀ ਹਜ਼ਾਰ ਦੀ।
ਆ ਸੈਂਤੀ ਹਜ਼ਾਰ ਦੀ, ਨੌ ਕਿਲੋ ਦੁੱਧ। ਆ ਵੀ ਤੀਹ ਹਜ਼ਾਰ ਦੀ, ਤਾਜੀ ਸੂਈ ਹੈ, ਦੁੱਧ ਗਿਆਰਾਂ ਬਾਰਾਂ ਪਿਆ ਜੂ। ਇੱਧਰ ਤਿੰਨ ਝੋਟੀਆਂ, ਇੱਧਰ ਤਿੰਨ ਵਹਿੜਾਂ ਖੜੀਆਂ। ਪਿੰਡ ਹੈਗਾ ਤੁੰਗਾ ਹੇੜੀ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ। ਪੂਰੀ video YouTube channel Himat T V ਤੇ ਅਪਲੋਡ ਹੋ ਗਈ, ਚੈਨਲ ਤੇ ਵੇਖ ਲਓ। ਸਾਰੇ ਪਸ਼ੂ ਤੋਰ ਕੇ ਵਿਖਾਇਆ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਦਿੱਤੀ ਆ। ਆਹ ਝੋਟੀ ਗਿਆਰਾਂ ਬਾਰਾਂ ਕਿਲੋ ਦੁੱਧ ਪੈ ਸੱਤਰ ਹਜ਼ਾਰ ਦੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।